ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਆਲੂ ਸਨੈਕਸ। ਅਸੀਂ ਥੋੜ੍ਹੇ ਜਿਹੇ ਲਏ ਆ ਜੀ ਆਲੂ, ਜਿਨ੍ਹਾਂ ਨੂੰ ਅਸੀਂ ਬਾਉਲ ਕਰਾਂਗੇ ਜੀ। ਅਸੀਂ 3 ਪਿਆਜ਼ ਲਏ ਆ ਜੀ, ਸਵਾਦ ਅਨੁਸਾਰ ਮਿਰਚਾਂ ਲਈ ਆ ਜੀ, ਅਸੀਂ ਬ੍ਰੈਡ ਲਏ ਆ ਜੀ, ਅਰਾਰੋਟ ਲਏ ਆ ਜੀ। ਹੁਣ ਅਸੀਂ ਸਾਰਿਆਂ ਤੋਂ ਪਹਿਲਾਂ ਜਿਹੜੇ ਆਲੂ ਆ ਜੀ ਉਹਨਾਂ ਨੂੰ ਬਾਉਲ ਕਰਦੇ ਆ ਜੀ। ਅਸੀਂ ਆਲੂ ਜਿਹੜੇ ਪਹਿਲੇ ਹੀ ਧੋ ਲਏ ਸੀਗੇ ਜੀ। ਅਸੀਂ ਆਲੂ ਜਿਹੜੇ ਆ ਜੀ ਉਹ ਬਾਉਲ ਕਰਨੇ ਰੱਖ ਦਿੱਤੇ ਆ ਜੀ। ਹੁਣ ਅਸੀਂ ਕੱਟਦੇ ਆ ਜੀ ਪਿਆਜ਼। ਤੁਸੀਂ ਦੇਖ ਸਕਦੇ ਹੋ ਅਸੀਂ ਪਿਆਜ਼ ਜਿਹੜੇ ਆ ਜੀ ਬਰੀਕ ਬਰੀਕ ਕੱਟ ਲਏ ਆ ਜੀ। ਹੁਣ ਅਸੀਂ ਨਾਲ ਹੀ ਜਿਹੜੀ ਆ ਹਰੀਆਂ ਮਿਰਚਾਂ ਜੀ ਉਹਨਾਂ ਨੂੰ ਗ੍ਰਾਈਂਡ ਕਰਦੇ ਪਏ ਆ ਜੀ। ਤੁਸੀਂ ਦੇਖ ਸਕਦੇ ਹੋ ਜੀ ਅਸੀਂ ਜਿਹੜੇ ਬ੍ਰੈਡ ਲਏ ਸੀਗੇ ਜੀ, ਅਸੀਂ ਉਹਨਾਂ ਦਾ ਅੱਧਿਆਂ ਦਾ ਬਣਾ ਲਿਆ ਜੀ ਬ੍ਰੈਡ ਬੂਰਾ। ਜੇ ਤੁਹਾਡੇ ਕੋਲ ਰੈਡੀਮੇਡ ਹੈਗਾ ਤੁਸੀਂ ਰੈਡੀਮੇਡ ਯੂਜ਼ ਕਰ ਸਕਦੇ ਹੋ, ਸਾਡੇ ਕੋਲ ਰੈਡੀਮੇਡ ਨਹੀਂ ਸੀ, ਅਸੀਂ ਘਰੇ ਹੀ ਬਣਾਇਆ ਜੀ ਉਹਨਾਂ ਨੂੰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਹੁਣ ਸਾਡੇ ਆਲੂ ਜਿਹੜੇ ਆ ਜੀ ਉਹ ਬਾਉਲ ਹੋ ਚੁੱਕੇ ਆ ਜੀ। ਹੁਣ ਪਹਿਲਾਂ ਤਾਂ ਅਸੀਂ ਆਲੂਆਂ ਨੂੰ ਛਿੱਲਾਂਗੇ ਜੀ। ਅਸੀਂ ਆਲੂ ਜਿਹੜੇ ਆ ਜੀ ਉਹਨਾਂ ਨੂੰ ਛਿੱਲ ਲੈਣਾ ਜੀ ਸਾਰਿਆਂ ਨੂੰ। ਅਸੀਂ ਜਿਹੜੇ ਆਲੂ ਆ ਜੀ ਉਹਨਾਂ ਨੂੰ ਮੈਸ਼ ਕਰਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਧਨੀਆ ਪਾਊਡਰ, ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਮੇਥੀ, ਕਸਤੂਰੀ ਮੇਥੀ ਜਿਹਨੂੰ ਕਹਿੰਦੇ ਆ। 1 ਚਮਚ ਅਸੀਂ ਐਡ ਕਰਾਂਗੇ ਜੀ ਨਮਕ। ਨਾਲ ਹੀ ਅਸੀਂ ਇਹਦੇ ਵਿੱਚ ਹਰੀ ਮਿਰਚ ਐਡ ਕਰ ਦਿੰਦੇ ਆ ਜਿਹੜੀ ਅਸੀਂ ਗ੍ਰਾਈਂਡ ਕਰਕੇ ਰੱਖੀ ਸੀਗੀ ਜੀ। ਹੁਣ ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਪਿਆਜ਼। ਨਾਲ ਹੀ ਅਸੀਂ ਇਹਦੇ ਵਿੱਚ ਜਿਹੜੇ ਆ ਜੀ ਬ੍ਰੈਡ ਅਸੀਂ ਲਏ ਸੀਗੇ ਜੀ ਉਹਨਾਂ ਨੂੰ ਅਸੀਂ ਵਿੱਚ ਇਹਦੇ ਸੁੱਟ ਦਿੰਦੇ ਆ ਜੀ, ਪਾ ਦਿੰਦੇ ਆ ਜੀ ਉਹਦੇ ਵਿੱਚ ਅਸੀਂ। ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਅਰਾਰੋਟ। ਹੁਣ ਅਸੀਂ ਇਹਨੂੰ ਸਾਰੇ ਨੂੰ ਮਟੀਰੀਅਲ ਨੂੰ ਅਸੀਂ ਆਟੇ ਵਾਂਗੂ ਚੰਗੀ ਤਰ੍ਹਾਂ ਗੁੰਨਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ ਹੁਣ ਅਸੀਂ ਇਹਨੂੰ ਜਿਹੜਾ ਜੀ ਚੰਗੀ ਤਰ੍ਹਾਂ ਆਟੇ ਵਾਂਗੂ ਗੁੰਨ ਲਿਆ ਹੈ ਜੀ। ਹੁਣ ਅਸੀਂ ਦੂਜੀ ਸਾਈਡ ਤੇ ਰੱਖਦੇ ਆ ਜੀ ਤੇਲ ਗਰਮ ਹੋਣੇ। ਤੁਸੀਂ ਦੇਖ ਸਕਦੇ ਹੋ ਮੈਂ ਫਰਾਈ ਪੈਨ ਵਿੱਚ ਤੇਲ ਪਾ ਕੇ ਉਹਨੂੰ ਗਰਮ ਹੋਣਾ ਰੱਖ ਦਿੱਤਾ ਹੈ ਜੀ। ਸਾਡੇ ਜਿੱਦੇ ਤੇਲ ਗਰਮ ਹੁੰਦਾ ਹੈ ਜੀ ਫਿਰ ਅਸੀਂ ਜਿਹੜਾ ਆਪਣਾ ਮਟੀਰੀਅਲ ਆ ਜੀ ਇਹਦੇ ਵਿੱਚ ਪਾਉਂਦੇ ਆ ਜੀ। ਹੁਣ ਅਸੀਂ ਜਿਹੜੇ ਆ ਜੀ ਜਿਹੜਾ ਅਸੀਂ ਆਲੂ ਗੁੰਨਿਆ ਸੀਗਾ ਜੀ ਆਟੇ ਵਾਂਗੂ, ਹੁਣ ਅਸੀਂ ਉਹਨਾਂ ਦੇ ਬਣਾਵਾਂਗੇ ਜੀ ਸਨੈਕਸ। ਤੁਸੀਂ ਦੇਖ ਸਕਦੇ ਹੋ ਜੀ ਅਸੀਂ ਥੋੜ੍ਹਾ ਥੋੜ੍ਹਾ ਮਟੀਰੀਅਲ ਲੈ ਲੈ ਕੇ ਉਹਨੂੰ ਇਸ ਤੋੜ ਕੇ ਉਸਨੂੰ ਇਸ ਤਰ੍ਹਾਂ ਕਰਨਾ ਹੈ ਜੀ। ਦੂਜੀ ਸਾਈਡ ਤੇ ਸਾਡਾ ਜਿਹੜਾ ਤੇਲ ਵੀ ਹੈ ਜੀ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਅਸੀਂ ਜਿੱਦਾਂ ਸਾਡੇ ਸਨੈਕਸ ਬਣਦੇ ਆ ਜੀ, ਅਸੀਂ ਨਾਲ ਹੀ ਇਹਦੇ ਵਿੱਚ ਜਿਹੜਾ ਹੈ ਜੀ ਅਸੀਂ ਉਹ ਲਿਆ ਸੀਗਾ, ਅਸੀਂ ਜਿਹੜਾ ਬ੍ਰੈਡ ਬੂਰ ਲਿਆ ਸੀਗਾ ਜੀ, ਇਹਦੇ ਵਿੱਚ ਉਹਨੂੰ ਜਿਹੜਾ ਹੈ ਜੀ ਲਵੇੜ ਲਵੇੜ ਕੇ ਅਸੀਂ ਤੇਲ ਦੇ ਵਿੱਚ ਪਾਈ ਜਾਣੇ ਆ। ਨਾਲ ਹੀ ਅਸੀਂ ਜਿਹੜੇ ਆ ਜੀ ਅਸੀਂ ਆਪਣੇ ਉਹ ਬਣਾਏ ਸੀਗੇ, ਨਾਲ ਹੀ ਅਸੀਂ ਜਿਹੜੇ ਸਨੈਕਸ ਬਣਾਏ ਸੀਗੇ ਜੀ ਉਹਨਾਂ ਨੂੰ ਨਾਲ ਹੀ ਅਸੀਂ ਬ੍ਰੈਡ ਬੂਰ ਦੇ ਵਿੱਚ ਡਿਪ ਕਰ ਕਰਕੇ ਤੇਲ ਵਿੱਚ ਪਾਈ ਜਾਣੇ ਆ ਜੀ। ਤੁਸੀਂ ਦੇਖ ਸਕਦੇ ਹੋ ਜੀ।
ਅਸੀਂ ਇਸ ਤਰ੍ਹਾਂ ਹੀ ਸਾਰਿਆਂ ਨੂੰ ਕਰੀ ਜਾਣਾ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਸਨੈਕਸ ਜਿਹੜੇ ਆ ਜੀ ਉਹ ਰੈਡੀ ਹੋ ਰਹੇ ਆ ਜੀ ਹੌਲੀ ਹੌਲੀ। ਤੁਸੀਂ ਦੇਖ ਸਕਦੇ ਹੋ, ਅਸੀਂ ਸਿਮ ਗੈਸ ਤੇ ਇਹਨਾਂ ਨੂੰ ਪਕਾਉਣਾ ਹੈ ਜੀ। ਅਸੀਂ ਨਾਲ ਨਾਲ ਇਹਨਾਂ ਨੂੰ ਜਿਹੜਾ ਹੈ ਜੀ ਹਿਲਾਈ ਵੀ ਜਾਣਾ ਹੈ ਜੀ, ਜਿਹੜੇ ਸਾਡੇ ਸਨੈਕਸ ਜਿਹੜੇ ਆ ਜੀ ਸੜਨ ਨਾ। ਕਰੰਚੀ ਕਰਨੇ ਆ ਜੀ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਸਾਡੇ ਸਨੈਕਸ ਜਿਹੜੇ ਆ ਜੀ ਵਿੱਚੋਂ ਹੋ ਚੁੱਕੇ ਆ ਜੀ ਅੱਧੇ। ਹੁਣ ਅਸੀਂ ਉਹਨਾਂ ਨੂੰ ਨਾਲੋਂ ਨਾਲ ਹੀ ਬਾਹਰ ਕੱਢ ਦੇਣਾ ਹੈ ਜੀ, ਇੱਕ ਸਾਈਡ ਤੇ ਰੱਖੀ ਜਾਣਾ ਹੈ ਜੀ ਇਸ ਤਰ੍ਹਾਂ ਹੀ। ਤੁਸੀਂ ਦੇਖ ਸਕਦੇ ਹੋ ਜੀ। ਅਸੀਂ ਤੇਲ ਇਹਨਾਂ ਦਾ ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ ਰੱਖਣੇ ਆ ਜੀ। ਅਸੀਂ ਇਸ ਤਰ੍ਹਾਂ ਹੀ ਸਾਰੇ ਜਿਹੜੇ ਸਨੈਕਸ ਸਾਰੇ ਜਿਹੜੇ ਆ ਜੀ ਇਸ ਤਰ੍ਹਾਂ ਹੀ ਅਸੀਂ ਕਰਨੇ ਆ ਜੀ। ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜੇ ਸਨੈਕਸ ਆ ਜੀ ਚੰਗੀ ਤਰ੍ਹਾਂ ਕਰੰਚੀ ਹੋ ਚੁੱਕੇ ਆ ਜੀ। ਤੁਸੀਂ ਦੇਖ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਜਿਹੜੇ ਸਨੈਕਸ ਆ ਜੀ ਰੈਡੀ ਹੋ ਚੁੱਕੇ ਆ ਜੀ। ਹੁਣ ਅਸੀਂ ਕਰਦੇ ਆ ਜੀ ਇੰਜੋਏ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰਿਓ ਜੀ। ਤੁਸੀਂ ਦੇਖ ਸਕਦੇ ਹੋ ਜੀ।